Side, I would like to give both of them congratulations from this wedding, ਕਿਉਂਕਿ ਬੱਚਿਆਂ ਨੇ ਕਹਿਣ ਨੂੰ ਤਾਂ ਬਹੁਤ ਕੁਝ ਸੀ, ਇਹਨਾਂ ਨੇ ਬਹੁਤ ਸੁੰਦਰ ਮਹਾਰਾਜ ਦੇ ਪਰਿਕਰਮਾ, ਚਾਰੇ ਲਾਵਾਂ ਜਿਹੜੀਆਂ ਕੀਤੀਆਂ ਨੇ। ਸੋ ਤੁਹਾਡਾ ਵੀ, ਤੁਹਾਨੂੰ ਵੀ ਬਹੁਤ ਬਹੁਤ ਦੋਨਾਂ ਨੂੰ ਮੈਂ ਵਧਾਈ ਦਿੰਦਾ ਹਾਂ। ਮੈਂ ਵੇਖ ਰਿਹਾ ਸੀ ਬੈਠੇ ਦੋਨੋਂ, ਵੈਸੇ ਤਾਂ ਬਹੁਤ ਖੁਸ਼ ਨਜ਼ਰ ਆ ਰਹੇ ਸਨ, ਕਿਉਂਕਿ ਹੁਣੇ ਮੈਨੂੰ ਪਤਾ ਲੱਗਿਆ ਕਿ ਦੋਨੋਂ ਬੱਚੇ ਕੈਨੇਡਾ ਲੈਵਲ ਤੇ ਐਥਲੀਟਸ ਦੇ ਤੌਰ ਤੇ ਵਿਚਰੇ ਨੇ। ਕਮਿਊਨਿਟੀ 'ਚ ਕਾਫੀ ਨਾਂ ਇਹਨਾਂ ਨੇ ਸਿੱਖ ਕੌਮ ਦਾ ਉੱਚਾ ਕੀਤਾ ਹੈ। ਜਿੱਥੇ ਮੈਂ ਦੇਖ ਰਿਹਾ ਸੀ ਗੁਰਪ੍ਰਤਾਪ ਸਿੰਘ ਦਾ ਸਰੀਰਕ ਤੌਰ ਤੇ ਨੌਜਵਾਨ ਨੇ, ਤਗੜੇ ਨੇ, ਆਮ ਜਿੱਦਾਂ ਬਾਸਕਟਬਾਲ ਦੇ ਖਿਡਾਰੀ ਹੁੰਦੇ ਨੇ, ਸ਼ਾਇਦ ਵੀ ਵੀ ਖੇਡਦੇ ਰਹੇ ਹੋਣ, ਪਤਾ ਨਹੀਂ ਮੈਨੂੰ, ਪਰ ਮੈਨੂੰ ਲੱਗਦਾ ਹੈ ਵੀ ਬਾਸਕਟਬਾਲ ਦੇ। ਇਹ ਇਹ ਸਹੀ ਗੱਲ ਹੈ ਗੁਰਪ੍ਰਤਾਪ ਸਿੰਘ ਜੀ? ਠੀਕ ਹੈ, ਧੰਨਵਾਦ। ਹਾਂਜੀ, ਬਹੁਤ ਖੁਸ਼ੀ ਹੋਈ, ਕਿਉਂਕਿ ਕੱਦ ਕਾਠ ਦੱਸਦਾ ਨਾ ਤੇ ਖੇ- ਖੇਡ ਉੱਦਾਂ ਦੀ ਹੈ। ਤੇ ਮੈਨੂੰ ਬੱਚੀ ਬਾਰੇ ਵੀ ਪਤਾ ਲੱਗਾ ਵੀ ਇਹ ਵੀ ਕੈਨੇਡਾ ਲੈਵਲ ਦੀ ਐਥਲੀਟਸ ਰਹੀ ਹੈ, ਜਿਹਨੇ ਸਿੱਖ ਕੌਮ ਦਾ। ਸਹੀ ਗੱਲ ਹੈ ਨਾ? ਠੀਕ ਹੈ। ਬਹੁਤ ਬਹੁਤ ਦੋਨੋਂ ਨੂੰ ਮੈਂ ਗੁਰਦੁਆਰਾ ਸਾਹਿਬ ਨੂੰ ਦੁਬਾਰਾ ਵਧਾਈ ਦੇਣਾ ਚਾਹੁੰਦਾ। ਦੇਖੋ, ਜਿਹੜੇ ਬੱਚੇ ਚੰਗੇ ਕੰਮਾਂ 'ਚ ਪੈਂਦੇ ਨੇ, ਇੱਕ ਵੈਸੇ ਗੁਰਸਿੱਖ ਬੱਚਾ, ਆਮ ਲੋਕ ਕੇਸ ਕਟਾ ਲੈਂਦੇ ਨੇ, ਕਈ ਕੁਛ ਹੈ, ਗੁਰਸਿੱਖੀ ਦੇ ਵਿੱਚ ਬੈਠੇ ਨੇ, ਇਹ ਬੜੀ ਵੱਡੀ ਦੇਣ ਹੈ, ਮਹਾਰਾਜ ਦੀ ਕਿਰਪਾ ਹੈ ਜਿਨ੍ਹਾਂ ਪਰਿਵਾਰਾਂ ਤੇ, ਉਹੀ ਬਚਾਉਂਦੇ ਨੇ। ਸੋ ਮੈਂ ਬਹੁਤ ਖੁਸ਼ ਹੋਇਆ ਜਦੋਂ ਮੈਨੂੰ ਮਾੜਾ ਜਿਹਾ ਕਿਸੇ ਨੇ ਆਣ ਕੇ ਦੱਸਿਆ, ਮੈਨੂੰ ਕਹਿੰਦਾ ਸਾਡਾ ਨਾਂ ਨਾ ਲਿਓ, ਪਰ ਇਹਨਾਂ ਨੂੰ ਦੱਸ ਦਿੰਦੇ ਹਾਂ ਵੀ ਬੱਚੇ ਦੋਨੋਂ ਹੀ ਇਹ ਕੌਮ ਦਾ ਨਾਂ ਉੱਚਾ ਕਰਨ ਵਾਲੇ ਨੇ। ਵੈਸੇ ਮੈਂ ਅੱਗੇ ਵੀ ਪਹਿਲਾਂ ਦੱਸਿਆ ਸੀ ਕਿ ਦੋਨੋਂ ਤੁਸੀਂ ਪਿਆਰ ਦੇ ਨਾਲ ਰਹੋ। ਮੈਂ ਕਈ ਵਾਰੀ ਗੁਰਮਤਿ ਦੀ ਸਿੱਖਿਆ ਬਹੁਤੀ ਨਹੀਂ ਦਿੰਦਾ, ਮੈਂ ਦੂਜੇ ਪਾਸੇ ਦੇ ਦਿੰਦਾ ਕਿ ਬੱਚੀਆਂ, ਲੇਡੀਜ਼ ਬਹੁਤ ਹਾਰਡ ਵਰਕ ਕਰਦੀਆਂ ਕੈਨੇਡਾ ਅਮਰੀਕਾ ਦੇ ਵਿੱਚ, ਤੇ ਸੈਚਰਡੇ ਸੰਡੇ ਨੂੰ ਵੀਕਐਂਡ ਤੇ ਮੈਂ ਕਹਿੰਦਾ ਹੁੰਦਾ ਵੀ ਲੜਕੇ ਨੂੰ ਵੀ ਵੀ ਪਿਆਰ ਤਾਂ ਬਣਿਆ ਰਹੂਗਾ ਜਦੋਂ ਬੱਚੀ ਸੈਚਰਡੇ ਨੂੰ ਸੁੱਤੀ ਹੋਵੇ, ਉਹਨੂੰ ਸੌਣ ਦਿੱਤਾ। ਲੜਕੇ ਦਾ ਫਰਜ਼ ਆ ਚਾਹ ਚੂਹ ਬਣਾ ਕੇ ਉਹਨੂੰ ਬੈੱਡ ਤੇ ਜਾ ਕੇ ਦਿੱਤੀ। ਠੀਕ ਹੈ ਜੀ। ਉਹ ਪਿਆਰ ਬਣਾਉਣ ਦੀ ਗੱਲ ਨਾ, ਗੁਰਮਤਿ ਵੀ ਇਹ ਸਿਖਾਉਂਦੀ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਹਫਤੇ 'ਚ ਕਦੀ ਜਿਹੜੀ ਭਾਂਡੇ ਧੋਤੇ, ਹਾਂਜੀ, ਕਿਉਂਕਿ ਬੀਬੀਆਂ ਬਹੁਤ ਹਾਰਡ ਕੰਮ ਕਰਦੀਆਂ, ਸਾਡੇ ਵੀ ਕੁਝ ਫਰਜ਼ ਹੈ। ਜੇ ਆਪਾਂ ਇਸ ਰਾਹ ਨੂੰ ਪੈ ਗਏ, ਯਕੀਨ ਜਾਣੋ ਸਾਡੀ ਕੌਮ ਵਾਕਈ ਰਾਜ ਭਾਗ ਕਰੂਗੀ। ਤੇ ਕਦੀ ਕਦੀ ਦੋ ਤਿੰਨ ਵਾਰੀ ਸਾਲ 'ਚ ਬਾਹਰ ਟੂਰਨਾ ਛੁੱਟੀਆਂ ਤੇ ਵੀ ਲੈ ਗਏ, ਹਾਂਜੀ, ਤੇ ਨਵੇਂ ਸੂਟ ਸਾਟ ਲੈ ਤੇ ਦੋ ਚਾਰ ਵਾਰੀ, ਹਾਂਜੀ, ਇਹੋ ਚੀਜ਼ਾਂ ਪਿਆਰ ਦੀਆਂ ਹੁੰਦੀਆਂ। ਮੈਂ ਬਹੁਤਾ ਸਮਾਂ ਨਾ ਲਵਾਂ।
ਤੇ ਯਕੀਨ ਜਾਣਿਓ, ਇਹਦੇ ਨਾਲ ਤੁਹਾਡਾ ਜ਼ਿੰਦਗੀ ਸਾਰਿਆਂ ਦੀ, ਇਹਨਾਂ ਦੀ ਨਹੀਂ ਸਾਡੀ ਵੀ, ਜਿਨ੍ਹਾਂ ਨੇ ਅਜੇ ਟਰਾਈ ਨਹੀਂ ਕੀਤਾ ਮੇਰਾ ਫਾਰਮੂਲਾ, ਉਹ ਜ਼ਰੂਰ ਘਰ ਟਰਾਈ ਕਰਿਓ, ਕੱਲ੍ਹ ਤੋਂ ਸ਼ੁਰੂ ਕਰਿਓ, ਕਾਮਯਾਬੀ ਤੁਹਾਡੇ ਪੈਰ ਚੁੰਮੂਗੀ। ਆਓ ਹੁਣ ਮੈਂ ਕੋਈ ਸ਼ਰੀਫ ਭਾਈ ਬਗੀਚਾ ਸਿੰਘ ਨੇ ਪੰਜ ਕੁ ਮਿੰਟ ਆਪ ਸੰਗਤਾਂ ਦੇ ਲੈਣੇ ਨੇ। ਇਹਨਾਂ ਤੋਂ ਬਾਅਦ ਸਾਡੇ ਡਾਕਟਰ ਗੁਰਵਿੰਦਰ ਸਿੰਘ ਜੀ ਧਾਲੀਵਾਲ ਉਹ ਸਾਰਾ ਇਸ ਪ੍ਰੋਗਰਾਮ ਨੂੰ ਸੰਪੰਨ ਕਰਨਗੇ। ਤਾਂ ਮੈਂ ਬੇਨਤੀ ਕਰਾਂ ਜਿੰਨਾ ਤੇ ਕੋਈ ਸ਼੍ਰੀ ਜੱਥਾ ਬੋਲੇਗਾ, ਤੁਸੀਂ ਬਹੁਤ ਸੁੰਦਰ ਪ੍ਰੋਗਰਾਮ ਸੰਗਤ ਸਾਧ ਸੰਗਤ ਜੀ ਦਿੱਤਾ, ਬੜੇ ਪਿਆਰ ਨਾਲ ਬੈਠੇ ਹੋ, ਸਹਿਯੋਗ ਦਿੱਤਾ। ਪੰਜ ਸੱਤ ਮਿੰਟ ਹੋਰ ਇਸੇ ਤਰ੍ਹਾਂ ਸਹਿਯੋਗ ਦਿਓ, ਕਿਉਂਕਿ ਸਾਡਾ ਆਪਣਾ ਹੀ ਆਨੰਦ ਕਾਰਜ ਹੈ। ਗਰੇਵਾਲ ਸਾਡੇ ਸਤਿਕਾਰਯੋਗ ਮੇਰੇ ਭਾਈ ਨੇ ਵੱਡੇ, ਸੋ ਆਪ ਜੀ ਜ਼ਰੂਰ ਸਹਿਯੋਗ ਦਿਓ। ਉਸ ਤੋਂ ਬਾਅਦ ਗੁਰਵਿੰਦਰ ਸਿੰਘ ਜੀ ਬੋਲਣ ਤੋਂ ਬਾਅਦ ਆਪਾਂ ਦੇਗਾਂ ਵਰਤਾਵਾਂਗੇ, ਫਿਰ ਬੱਚਿਆਂ ਦੇ ਸਾਈਨ ਵੀ ਕਰਨੇ ਨੇ। ਹੋਈਆਂ ਭੁੱਲਾਂ ਦੀ ਖਿਮਾ। ਆਓ ਬੜੇ ਪਿਆਰ ਦੇ ਨਾਲ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਵਾਹਿਗੁਰੂ।
ਦਇਆਵਾਨ ਕਿਰਪਾਲੂ ਐ ਦਰਵੇਸ਼ ਪਿਤਾ, ਦਇਆ ਕਰ ਦਿਓ ਦਾਤਾ ਜੀ ਦੁਰਕਾਰਿਆਂ ਤੇ। ਓ ਮਿਹਰਬਾਨ ਬਖਸ਼ੰਦ ਮੇਰੇ ਮੁਰਗੇਸ਼ ਪਿਤਾ, ਮੇਰਾ ਕਰ ਦਿਓ ਜੀ ਕਰਮਾਂ ਦੇ ਮਾਰਿਆਂ ਤੇ। ਉਹ ਤੇਰੇ ਕਦਮਾਂ ਦੇ ਵਿੱਚ ਰੁਲਦੀਆਂ ਬਾਦਸ਼ਾਹੀਆਂ ਨੇ, ਤੂੰ ਯਾਰ ਗਰੀਬਾਂ ਦਾ ਤੇ ਮਾਣ ਨਿਮਾਣਿਆਂ ਦਾ। ਹੋ ਤੁਸੀਂ ਮਸਕੀਨਾਂ ਨੂੰ ਬਖਸ਼ੀਆਂ ਬਾਦਸ਼ਾਹੀਆਂ ਨੇ, ਤੂੰ ਬਾਦਸ਼ਾਹ ਸਤਿਆ ਸੱਚੀ ਤਾਣ ਨਿਤਾਣਿਆਂ ਦਾ। ਤੂੰ ਬਾਦਸ਼ਾਹ ਸਤਿਆ ਸੱਚੀ ਤਾਣ ਨਿਤਾਣਿਆਂ ਦਾ।
ਦਸਾਂ ਹੀ ਪਾਤਸ਼ਾਹੀਆਂ ਦੀ ਪਾਵਨ ਪਵਿੱਤਰ ਜੋਤ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਮਿਲ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਦੇ ਚਰਨਾਂ ਵਿੱਚ ਲਵਾਓ ਹਾਜ਼ਰੀ, ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਇਹ ਖੁਸ਼ੀਆਂ ਭਰਿਆ ਦਿਹਾੜਾ ਪੰਧੇਰ ਪਰਿਵਾਰ ਅਤੇ ਗਰੇਵਾਲ ਪਰਿਵਾਰ, ਕਿਉਂਕਿ ਜਦੋਂ ਬੱਚੇ ਨਿੱਕੇ ਹੁੰਦੇ ਨੇ ਤੇ ਆਪਾਂ ਉਹਨਾਂ ਦੇ ਵਿਆਹ ਦੇ ਸੁਪਨੇ ਸਜਾਉਂਦੇ ਰਹਿੰਦੇ ਆ ਵੀ ਵਾਹਿਗੁਰੂ ਜੀ ਇਹ ਬੱਚੇ ਜਵਾਨ ਹੋਣ ਤੇ ਤੁਹਾਡੀ ਕਿਰਪਾ ਦੇ ਨਾਲ ਫਿਰ ਇਹਨਾਂ ਦਾ ਵਿਆਹ ਸ਼ਾਦੀ ਕਰੀਏ। ਕਈ ਸਾਲਾਂ ਦੀ ਉਡੀਕ ਤੋਂ ਬਾਅਦ ਅੱਜ ਇਹ ਸੁਭਾਗਾ ਦਿਨ ਪਰਿਵਾਰ ਦੇ ਜੀਆਂ ਨੂੰ ਪ੍ਰਾਪਤ ਹੋਇਆ ਹੈ ਤੇ ਸਤਿਗੁਰੂ ਜੀ ਮਹਾਰਾਜ ਕਿਰਪਾ ਕਰਨ, ਜਿਵੇਂ ਬਰਾਤ ਆਈ ਆ ਤੇ ਵੇਖੋ ਕਿੱਦਾਂ ਰੰਗਾਂ ਦੀ ਬਾਰਿਸ਼ ਹੁੰਦੀ ਰਹੀ ਆ। ਮਹਾਰਾਜ ਕਿਰਪਾ ਕਰਨ, ਇਹ ਸਾਰੀ ਜ਼ਿੰਦਗੀ ਗ੍ਰਸਤੀ ਜੀਵਨ ਵਿੱਚ ਇਸੇ ਤਰ੍ਹਾਂ ਜਿਹੜੇ ਰੰਗ ਨੇ ਉਹ ਵਰਸਦੇ ਰਹਿਣ। ਸਤਿਗੁਰੂ ਜੀ ਮਹਾਰਾਜ ਦੋਵਾਂ ਪਰਿਵਾਰਾਂ ਦੇ ਸਕੇ ਸੰਬੰਧੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਅਸੀਂ ਬਹੁਤਾ ਸਮਾਂ ਨਹੀਂ ਲੈਣਾ, ਬਸ ਪੰਜਾਂ ਕੁ ਮਿੰਟਾਂ ਦੇ ਵਿੱਚ ਇੱਕ ਕਵਿਤਾ ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਰੂਪ ਦੇ ਵਿੱਚ ਵੀ ਮਹਾਰਾਜ ਕਿਰਪਾ ਕਰਿਓ, ਸੁਭਾਗੀ ਜੋੜੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ। ਜਿਹੜੇ ਸਾਡੇ ਵੱਡੇ ਭਰਾ ਉਹ ਧਿਆਨ ਨਾਲ ਸੁਣਨਗੇ ਤੇ ਉਹਨਾਂ ਨੂੰ ਸਾਰਾ ਕੁਝ ਪਤਾ ਚੱਲ ਜਾਏਗਾ, ਕਿਉਂਕਿ ਕਈ ਜਿਹੜੇ ਸ਼ਬਦ ਨੇ ਉਹ ਠੇਠ ਪੰਜਾਬੀ ਦੇ ਹੁੰਦੇ ਨੇ, ਸਾਰਿਆਂ ਦੀ ਸਮਝ ਵਿੱਚ ਨਹੀਂ ਆਉਂਦੇ। ਸਾਡੇ ਕੋਲ ਇੰਨਾ ਸਮਾਂ ਨਹੀਂ ਹੁੰਦਾ ਵੀ ਸਾਰੇ ਦੀ ਟਰਾਂਸਲੇਸ਼ਨ ਕਰ ਸਕੀਏ। ਲਓ ਸਾਧ ਸੰਗਤ ਜੀ, ਇਕਾਗਰਤਾ ਦੇ ਨਾਲ, ਬੜੇ ਪਿਆਰ ਦੇ ਨਾਲ ਇੱਕ ਕਵਿਤਾ ਆਪ ਸੰਗਤ ਦੀ ਸੇਵਾ ਵਿੱਚ ਇੰਜ ਪੇਸ਼ ਕੀਤੀ ਜਾ ਰਹੀ ਹੈ।
ਕਲਗੀ ਧਰ ਦੇ ਹੱਥ ਪਵਿੱਤਰਾ, ਉੱਪਰ ਰਹਿਣ ਸਿਰਾਂ ਤੇ, ਕਾਇਮ ਰਹਿਣ ਸੌ ਸਾਲਾਂ ਤੀਕਰ ਰਿਸ਼ਤੇ ਦੋਆਂ ਧਿਰਾਂ ਦੇ।
ਪਿਆਰ ਦੇ ਪੇਟੇ ਤਾਣੇ ਅੰਦਰ ਕਦੇ ਨਾ ਪਵੇ ਮਰੋੜੀ, ਸ਼ਹਿਰਾਂ ਦੀ ਅਰਦਾਸ ਜੁਗੋ ਜੁਗ ਰਹੇ ਸਲਾਮਤ ਜੋੜੀ।
ਹਾਂ, ਇੱਕ ਮਨ ਹੋ ਸਭ ਮਾਈ ਭਾਈ, ਇੱਕ ਮਨ ਹੋ ਸਭ ਮਾਈ ਭਾਈ, ਦਿਓ ਮੁਬਾਰਕ ਬਾਦੀ, ਰਲ ਮਿਲ ਸਖੀਆਂ ਮੰਗਲ ਗਾਵੋ, ਹੋਏ ਸੰਪੂਰਨ ਸ਼ਾਦੀ।
ਪ੍ਰੇਮ ਪਿਆਲੇ ਡੀਕਾਂ ਲਾ ਭਰ ਭਰ ਪੀਵੇ ਜੋੜੀ, ਸ਼ਹਿਰਾਂ ਦੀ ਅਰਦਾਸ ਜੁਗੋ ਜੁਗ ਰਹੇ ਸਲਾਮਤ ਜੋੜੀ।
ਜੀ ਭਗਤ ਕਬੀਰ ਤੇ ਲੋਈ ਜੀ ਦੀ ਜਿਵੇਂ ਆਰਜ਼ੂ ਬੀਤੀ, ਇਹਨਾਂ ਦੋਵਾਂ ਧਿਰਾਂ ਦੀ ਹੋਵੇ ਐਸੀ ਜੀਵਨ ਪ੍ਰੀਤੀ।
ਦੋ ਪਾਸੀ ਦਿਲ ਪੱਥਰ ਹੋਵਣ ਰਹੇ ਨਾ ਤਿੱਗੜ ਤੋੜੀ, ਸ਼ਹਿਰਾਂ ਦੀ ਅਰਦਾਸ ਜੁਗੋ ਜੁਗ ਰਹੇ ਸਲਾਮਤ ਜੋੜੀ।
ਆ ਕਾਕਾ ਬਣੇ ਹਰੀ ਚੰਦ ਰਾਜਾ, ਬੀਬੀ ਤਾਰਾ ਰਾਣੀ, ਇਉਂ ਜੀਵਨ ਵਿੱਚ ਜੀਵਨ ਘੁਲ ਜੇ ਜੋ ਪਾਣੀ ਸੰਗ ਪਾਣੀ।
ਇੱਕ ਵੱਲੋਂ ਦੂਜੇ ਨੂੰ ਆਖੀ ਕਦੇ ਨਾ ਜਾਵੇ ਮੋੜੀ, ਸ਼ਹਿਰਾਂ ਦੀ ਅਰਦਾਸ ਜੁਗੋ ਜੁਗ ਰਹੇ ਸਲਾਮਤ ਜੋੜੀ।
ਹਾਂ, ਜੀਵਨ ਦੀ ਕੀਮਤ ਵੱਧ ਜੇ, ਓ ਜੀਵਨ ਦੀ ਕੀਮਤ ਵੱਧ ਜੇ, ਲਾਲ ਜਿਸ ਤਰ੍ਹਾਂ ਸੁੱਚੇ, ਨਾਨਕਿਆਂ ਤੇ ਦਾਦਕਿਆਂ ਦੇ ਕਰ ਦੇਵਣ ਸਿਰ ਉੱਚੇ।
ਬਣੇ ਫੈਲ ਕੇ ਬਾਗ ਸੁਹਾਵਾ, ਅੱਜ ਦੀ ਗੱਡੀ ਮੋੜੀ। ਸ਼ਹਿਰਾਂ ਦੀ ਅਰਦਾਸ ਜੁਗੋ ਜੁਗ ਰਹੇ ਸਲਾਮਤ ਜੋੜੀ।
ਆ ਰਹਿਣ ਦੂਏ ਤੇ ਸਿਰ ਤੇ ਖੜੀਆਂ, ਰਹਿਣ ਦੂਏ ਦੇ ਸਿਰ ਤੇ ਖੜੀਆਂ, ਇੱਕ ਦੂਜੇ ਦੀਆਂ ਬਾਵਾਂ, ਹਰ ਦਮ ਰਹਿੰਦਾ ਨਾਲ ਜਿਸ ਤਰ੍ਹਾਂ ਬੰਦੇ ਦੇ ਪਰਛਾਵਾਂ।
ਚੰਦਰਮਾ ਨੇ ਜਿਵੇਂ ਚਾਂਦਨੀ ਅੱਜ ਤੱਕ ਨਹੀਂ ਵਿਛੋੜੀ। ਸ਼ਹਿਰਾਂ ਦੀ ਅਰਦਾਸ ਜੁਗੋ ਜੁਗ ਰਹੇ ਸਲਾਮਤ ਜੋੜੀ।
ਆ ਤਖਤ ਤੋੜ ਕੇ ਲక్ష్ਮੀ ਆਵੇ, ਅੰਦਰ ਤੱਕੋ ਤੱਕੀ, ਨਵਾਂ ਵਸਾਇਆ ਕਰ ਬੀਬਾ ਦਾ, ਦਿਨ ਦਿਨ ਕਰੇ ਤਰੱਕੀ।
ਸਤਵੰਤੀ ਦੇ ਦਰ ਤੇ ਆ ਕੇ ਰਾਜੀ ਹੋਵਣ ਕੋੜੀ। ਸ਼ਹਿਰਾਂ ਦੀ ਅਰਦਾਸ ਜੁਗੋ ਜੁਗ ਰਹੇ ਸਲਾਮਤ ਜੋੜੀ।
ਆ ਸਾਖੀ ਗੁਰੂ ਗ੍ਰੰਥ ਮੰਨ ਕੇ ਜ਼ਿੰਦਗੀ ਨਵੀਂ ਆਰੰਭੀ, ਤੰਦਰੁਸਤੀ ਦਾ ਜੀਵਨ ਮੰਨਣਾ ਹੋਵੇ ਆਰਜ਼ੂ ਲੰਬੀ।
ਸੌ ਸਾਲਾਂ ਦੀ ਉਮਰ ਭੋਗ ਕੇ ਫਿਰ ਵੀ ਆਖਣ ਥੋੜੀ। ਸ਼ਹਿਰਾਂ ਦੀ ਅਰਦਾਸ ਜੁਗੋ ਜੁਗ ਰਹੇ ਸਲਾਮਤ ਜੋੜੀ।
ਜੀ ਇਉਂ ਜੀਵਨ ਦੀ ਕੀਮਤ ਵੱਧ ਜਾਏ, ਇਉਂ ਜੀਵਨ ਦੀ ਕੀਮਤ ਵੱਧ ਜੇ, ਲਾਲ ਜਿਸ ਤਰ੍ਹਾਂ ਸੁੱਚੇ, ਨਾਨਕਿਆਂ ਤੇ ਦਾਦਕਿਆਂ ਦੇ ਕਰ ਦੇਵਣ ਸਿਰ ਉੱਚੇ।
ਬਣੇ ਫੈਲ ਕੇ ਬਾਗ ਸੁਹਾਵਾ, ਅੱਜ ਦੀ ਗੱਡੀ ਮੋੜੀ। ਸ਼ਹਿਰਾਂ ਦੀ ਅਰਦਾਸ ਜੁਗੋ ਜੁਗ ਰਹੇ ਸਲਾਮਤ ਜੋੜੀ।
ਓ ਜੜਿਆ ਰਹੇ ਹਮੇਸ਼ਾ ਵਾਸਤੇ, ਹਾਂ ਜੜਿਆ ਰਹੇ ਹਮੇਸ਼ਾ ਤੇ ਮੁੰਦਰੀ ਵਿੱਚ ਨਗੀਨਾ, ਠੰਡਾ ਰਹੇ ਸੁਹਾਗਣ ਵੱਲੋਂ ਮਾਂ ਤੇ ਪਿਓ ਦਾ ਸੀਨਾ।
ਦਿਨ ਸਾਰੇ ਤੀਆਂ ਦੇ ਲੰਘਣ ਜਿਵੇਂ ਦੀਵਾਲੀ ਲੋਹੜੀ, ਸ਼ਹਿਰਾਂ ਦੀ ਅਰਦਾਸ ਜੁਗੋ ਜੁਗ ਰਹੇ ਸਲਾਮਤ ਜੋੜੀ।
ਓ ਜੀਵਨ ਸਾਥੀ ਤੋਂ ਨਾ ਹਰਗਿਜ਼, ਜੀਵਨ ਸਾਥੀ ਤੋਂ ਨਾ ਹਰਗਿਜ਼ ਪਾਰਸ ਵੱਟੇ ਪਾਸਾ, ਦੂਜੇ ਦੇ ਵਿੱਚ ਦੂਜਾ ਘੁਲ ਜੇ ਜਿਉਂ ਜਲ ਵਿੱਚ ਪਤਾਸਾ।
ਚੰਦ ਚਕੋਰੀ ਵਰਗਾ ਰਿਸ਼ਤਾ ਨਿਭ ਜੇ ਜੁਗਾਂ ਤੋੜੀ, ਸ਼ਹਿਰਾਂ ਦੀ ਅਰਦਾਸ ਜੁਗੋ ਜੁਗ ਰਹੇ ਸਲਾਮਤ ਜੋੜੀ।
ਸ਼ਹਿਰਾਂ ਦੀ ਅਰਦਾਸ ਜੁਗੋ ਜੁਗ ਸਲਾਮਤ ਜੋੜੀ।
ਸਤਿਗੁਰੂ ਜੀ ਮਹਾਰਾਜ ਕਿਰਪਾ ਕਰਨ, ਸੁਭਾਗ ਜੋੜੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਆਨੰਦ ਕਾਰਜ ਦੀਆਂ ਅਨੇਕਾਂ ਹੀ ਬਾਤਾਂ ਨੇ ਜੋ ਆਪ ਸੰਗਤਾਂ ਨੂੰ ਭਾਈ ਬਾਜ ਸਿੰਘ ਜੀ ਜੋ ਸਾਡੇ ਸੈਕਟਰੀ ਸਾਹਿਬ ਨੇ ਉਹ ਸੁਣਾਉਂਦੇ ਨੇ। ਇੰਜ ਕਹਿ ਲਓ ਵੀ ਪ੍ਰਚਾਰ ਇਹ ਕਰ ਦਿੰਦੇ ਨੇ ਤੇ ਕਵਿਤਾ ਅਸੀਂ ਗਾ ਦਿੰਦੇ ਆ। ਸਤਿਗੁਰੂ ਜੀ ਮਹਾਰਾਜ ਕਿਰਪਾ ਕਰਨ, ਇਹ ਪਿਆਰ ਸਦਾ ਇੰਜ ਹੀ ਬਣਿਆ ਰਵੇ। ਸਾਰਿਆਂ ਦੇ ਸਿਰ ਤੇ ਮਹਾਰਾਜ ਕਿਰਪਾ ਕਰਨ। ਆਨੰਦ ਕਾਰਜ ਦਾ ਵਿਸ਼ਾ ਬਹੁਤ ਵੱਡਾ, ਜੇ ਕਿਸੇ ਨੇ ਹੋਰ ਜ਼ਿਆਦਾ ਸੁਣਨਾ ਹੋਵੇ ਤੇ ਲਗਭਗ ਸਾਡੇ ਕੋਲੋਂ ਆਨੰਦ ਕਾਰਜ ਵਿਸ਼ੇ ਦੇ ਉੱਤੇ, ਇਸ ਟੌਪਿਕ ਦੇ ਉੱਤੇ ਮਹਾਰਾਜ ਨੇ ਦਸ ਕੁ ਘੰਟੇ ਦਾ ਇੱਕ ਲੈਕਚਰ ਕਰਵਾਇਆ ਅਲੱਗ-ਅਲੱਗ ਵਿਸ਼ਿਆਂ ਤੇ ਆਨੰਦ ਕਾਰਜ ਨਾਲ ਰਿਲੇਟਡ, ਜਿਹੜਾ ਤੁਸੀਂ ਚਾਹੋ ਤੇ ਆਪਣੇ ਮੋਬਾਈਲ ਐਲ ਈ ਡੀ ਦੇ ਉੱਤੇ YouTube Bagicha Singh Chandigarh channel ਤੋਂ ਸੁਣ ਸਕਦੇ ਹੋ। ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ। ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਕਵੀਸ਼ਰੀ ਜੱਥਾ ਭਾਈ ਬਗੀਚਾ ਸਿੰਘ ਜੀ ਖਡੂਰ ਸਾਹਿਬ ਵਾਲੇ। ਆਓ ਹੁਣ ਮੈਂ ਬੇਨਤੀ ਕਰਾਂ ਡਾਕਟਰ ਗੁਰਵਿੰਦਰ ਸਿੰਘ ਜੀ ਦੋ ਤਿੰਨ ਮਿੰਟ ਆਪ ਸੰਗਤਾਂ ਦੇ ਦਰਸ਼ਨ ਕਰਨਗੇ। ਇਹਨਾਂ ਤੋਂ ਬਾਅਦ ਲੜਕੀ ਵਾਲੇ ਪਰਿਵਾਰਾਂ ਨੇ ਜਿਹੜੇ ਬੱਚਿਆਂ ਨੂੰ ਆਸ਼ੀਰਵਾਦ ਦੇਣਾ ਹੈ ਉਹ ਕਾਰਜ ਜਿਹੜਾ ਹੈ ਉਹ ਆਰੰਭ ਕਰ ਦੇਣਗੇ। ਉਸ ਤੋਂ ਬਾਅਦ ਲੜਕੇ ਵਾਲੇ ਪਰਿਵਾਰ, ਬਾਕੀ ਦੀ ਸਾਰੀਆਂ ਸੰਗਤਾਂ ਨੇ ਥੱਲੇ ਬੱਚੇ ਬੱਚੀ ਵਾਸਤੇ ਜਗ੍ਹਾ ਬੈਠਣ ਨੂੰ ਬਣਾਈ ਹੈ, ਉੱਥੇ ਜਾ ਕੇ ਸਾਰੀਆਂ ਸੰਗਤਾਂ ਨੇ ਇਹ ਕਾਰਜ ਜਿਹੜਾ ਹੈ ਕਰਨਾ ਹੈ। ਸੋ ਆਓ ਦੋ ਤਿੰਨ ਮਿੰਟ ਆਪ ਸੰਗਤਾਂ ਦੇ ਹੁਣ ਡਾਕਟਰ ਗੁਰਵਿੰਦਰ ਸਿੰਘ ਦੋਨਾਂ ਪਰਿਵਾਰਾਂ ਦਾ ਆਇਆਂ ਹੋਇਆਂ ਨੂੰ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦਾ ਮੌਕਾ ਹੈ ਤੇ ਇਸ ਮੌਕੇ ਤੇ ਇੱਕ ਬੜਾ ਚੰਗਾ ਅੱਜ ਲੱਗ ਰਿਹਾ ਕਿ ਗੁਰਪ੍ਰਤਾਪ ਸਿੰਘ ਤੇ ਮਨਪ੍ਰੀਤ ਕੌਰ ਚੜ੍ਹਦੀ ਕਲਾ ਵਾਲੇ ਦਰਸ਼ਨੀ ਬੱਚੇ ਵੀ ਨੇ ਤੇ ਉਹਦੇ ਨਾਲ ਨਾਲ ਸੰਗਤਾਂ ਦੇ ਵਿੱਚ ਵੀ ਜਿਸ ਤਰ੍ਹਾਂ ਅੱਜ ਸਿੱਖੀ ਰੌ ਨਜ਼ਰ ਆ ਰਿਹਾ ਹੈ, ਉਹਦਾ ਇੱਕ ਵੱਖਰਾ ਹੀ ਅਲੌਕਿਕ ਹੈ। ਅਸੀਂ ਬਹੁਤ ਚਿਰ ਤੋਂ ਬੈਠੇ ਹਾਂ ਤੇ ਬੜਾ ਆਨੰਦ ਆ ਰਿਹਾ। ਵੈਸੇ ਬਾਜ ਸਿੰਘ ਜੀ ਨੇ ਤਾਂ ਮਨੋਰੰਜਨ ਵੀ ਕਰਤਾ, ਵਿੱਚ ਵਿੱਚ ਥੋੜੇ ਥੋੜੇ ਛੋਟੇ ਟੋਟਕੇ ਜੇ ਨਾ ਵਧੀਆ ਲੱਗਦੇ ਆ, ਕਈ ਵਾਰੀ ਚੰਗੀ ਗੱਲ ਬਣ ਜਾਂਦੀ ਹੈ। ਕੁਝ ਗੱਲਾਂ ਮੈਂ ਇੱਕ ਦੋ ਸੰਜੀਦਾ ਤੁਹਾਡੇ ਨਾਲ ਕਰਨੀਆਂ ਤੇ ਇਕਾਗਰਤਾ ਬਖਸ਼ਣੀ। ਪ੍ਰਸ਼ਾਦ ਵੈਸੇ ਛਕ ਲਿਆ, ਪਰ ਉੱਠਣ ਦੀ ਖੇਚਲ ਨਾ ਕਰਿਓ ਕੁਝ ਪਲ, ਤੇ ਜਥੇ ਨੂੰ ਵੀ ਮੈਂ ਗੁਜ਼ਾਰਿਸ਼ ਕਰਾਂਗਾ ਟਿਕਾਊ 'ਚ ਰੱਖਣਾ। ਦੋ ਹੁਕਮਨਾਮੇ ਆਪਾਂ ਸਰਵਣ ਕੀਤੇ ਨੇ ਮੁੱਖ ਵਾਕ। ਪਹਿਲਾਂ ਸਤਿਗੁਰੂ ਨੇ ਬਖਸ਼ਿਸ਼ ਕੀਤਾ ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਨੇ, ਆਪਣੇ ਬਾਰਕ ਆਪ ਰਖਿਅਨ ਪਾਰ ਬ੍ਰਹਮ ਗੁਰਦੇਵ। ਤੇ ਸਮਾਪਤੀ ਤੇ ਹੁਕਮਨਾਮਾ ਜੋ ਸਤਿਗੁਰੂ ਨੇ ਬਖਸ਼ਿਸ਼ ਕੀਤਾ ਗੁਰੂ ਰਾਮਦਾਸ ਜੀ ਨੇ, ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੇ ਵਸ ਹੈ ਕਾਮ ਧੇਨਾ ਸੋ ਐਸਾ ਹਰ ਧਿਆਈਐ ਮੇਰੇ ਜੀਅੜੇ ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਇਹ ਜਿਹੜੀਆਂ ਵਿਚਾਰਾਂ ਮਨਪ੍ਰੀਤ ਕੌਰ, ਗੁਰਪ੍ਰਤਾਪ ਸਿੰਘ, ਤੁਸੀਂ ਤਾਂ ਇੱਕ ਜ਼ਰੀਆ ਹੋ, ਪਰ ਸਾਡੇ ਸਾਰਿਆਂ ਵਾਸਤੇ ਹੈ, ਕਿਉਂਕਿ ਵਿਆਹ ਦੇ ਆਨੰਦ ਕਾਰਜ ਦੇ ਦੌਰਾਨ ਇਹ ਜਿਹੜਾ ਸਮਾਗਮ ਹੈ ਨਾ, ਇਹ ਆਪਸ਼ਨ ਨਹੀਂ, ਇਹ ਲਾਜ਼ਮੀ ਹੈ। ਬਾਕੀ ਜਸ਼ਨ ਇਦੋਂ ਪਹਿਲੇ ਸਮਾਗਮ, ਰਿਸੈਪਸ਼ਨ ਹੋਵੇ ਨਾ ਹੋਵੇ ਕੋਈ ਵੱਡਾ ਫਰਕ ਨਹੀਂ ਪੈਂਦਾ, ਪਰ ਇਹ ਜ਼ਰੂਰੀ ਹੈ, ਇਹਦੇ ਬਿਨਾ ਇਹ ਸੰਪੂਰਨ ਹੋਣਾ ਹੀ ਨਹੀਂ। ਤੇ ਸੰਗਤ ਦੀ ਇਕਾਗਰਤਾ ਦੇਖ ਕੇ ਇਉਂ ਜ਼ਰੂਰ ਮਹਿਸੂਸ ਹੁੰਦਾ ਹੈ ਕਿ ਇਹਦੀ ਜਿਹੜੀ ਅਹਿਮੀਅਤ ਹੈ ਉਹਨੂੰ ਤੁਸੀਂ ਸਮਝਿਆ। ਜਿਹੜੇ ਬੱਚੇ ਉਹ ਨਾਮ ਹੁੰਦੇ ਨੇ ਉਹ ਵੀ ਸਤਿਗੁਰੂ ਦੀ ਬਖਸ਼ਿਸ਼ ਹੁੰਦੇ ਨੇ, ਸਾਡੀ ਆਇਡੈਂਟੀਟੀ ਨੇ। ਮੈਂ ਇਹ ਦੋਹੇ ਹੁਕਮਨਾਮਿਆਂ ਦੇ ਅੰਤਰਗਤ ਪਹਿਲਾਂ ਤਾਂ ਇਹ ਕਹਿਣਾ ਚਾਹਾਂਗਾ ਕਿ ਜਿਹੜਾ ਪਹਿਲਾ ਹੁਕਮਨਾਮਾ ਸੀ ਉਹਦੀ ਅੰਤਮ ਪੰਕਤੀ ਕੀ ਹੈ? ਮਨ ਬਾਂਛਤ ਫਲ ਦਿੱਤੇ ਨਾਨਕ ਬਲਿਹਾਰੀ। ਮਨਪ੍ਰੀਤ ਕੌਰ, ਜਿਹੜਾ ਗੁਰਮਤਿ ਦੇ ਅਨੁਸਾਰ ਪ੍ਰੀਤੀ ਜਿਹੜੀ ਮਨ ਦੀ ਲੱਗਣੀ ਹੈ ਉਹ ਸਤਿਗੁਰੂ ਦੇ ਚਰਨਾਂ ਦੇ ਨਾਲ, ਤੇ ਸ਼ਾਇਦ ਇਹੀ ਸਾਡੇ ਸਤਿਕਾਰਯੋਗ ਸੁਰਜੀਤ ਸਿੰਘ ਜੀ ਤੇ ਭੈਣ ਕਮਲਜੀਤ ਕੌਰ ਜਦੋਂ ਨਾਮ ਵੀ ਰੱਖਿਆ ਜਾਂ ਖਹਿਰਾ ਪਰਿਵਾਰ, ਇਹੀ ਗੱਲ ਹੈ ਕਿ ਮਨ ਦੀ ਪ੍ਰੀਤ ਜਿਹੜੀ ਹੈ ਸਤਿਗੁਰੂ ਦੇ ਨਾਲ ਰੱਖਣੀ ਹੈ।
ਤੇ ਜਿਸ ਤਰੀਕੇ ਨਾਲ ਪੰਧੇਰ ਪਰਿਵਾਰ ਬੈਠਾ, ਭਰੋਵਾਲ ਪਿੰਡ ਦੇ ਵਸਨੀਕ ਸਰਦਾਰ ਮੱਘਰ ਸਿੰਘ ਜੀ ਮਰਹੂਮ, ਜਿਹੜੇ ਖੁਦ ਇੱਕ ਸਪੋਰਟਸ ਦੀ ਗੱਲ ਚੱਲੀ ਸੀ ਨਾ, ਕਹਿੰਦੇ ਸੀ ਇਲਾਕੇ 'ਚ ਮੰਨਿਆ ਪਰਮੰਨਿਆ ਬੰਦਾ ਹੈ ਸਪੋਰਟਸ ਦੇ ਵਿੱਚ, ਤੇ ਉਹਦਾ ਪੋਤਾ ਤਾਂ ਫਿਰ ਗੁਰਪ੍ਰਤਾਪ ਸਿੰਘ ਡੀਲ ਡੋਲ ਤੋਂ ਪਤਾ ਹੋਣਾ ਹੀ ਹੈ ਕਿ ਪ੍ਰਭਾਵ ਲੱਗਦਾ ਹੈ। ਪਰ ਸਭ ਤੋਂ ਵੱਡੀ ਗੱਲ ਹੈ ਕਿ ਨਾਮ ਦੀ, ਗੁਰੂ ਦੀ ਬਖਸ਼ਿਸ਼, ਗੁਰੂ ਦਾ ਪ੍ਰਤਾਪ, ਗੁਰੂ ਦੀ ਮਿਹਰ, ਇਹ ਸਤਿਗੁਰੂ ਦਾ ਹੀ ਪ੍ਰਤਾਪ ਹੈ। ਜਿਹੜਾ ਸਮਾਗਮ ਹੈ ਇਹ ਵੀ ਹੋਏ ਉਹਦੀ ਪ੍ਰਤੀਕ ਤੇ ਉਹਦੀ ਸਿੰਬੋਲਿਕ ਜਿਹੜੀ ਐਗਜ਼ਾਮਪਲ ਹੈ। ਸੋ ਜਿੱਥੇ ਤੁਸੀਂ ਸਪੋਰਟਸ ਦੀ ਗੱਲ ਹੈ ਜਾਂ ਐਜੂਕੇਸ਼ਨ ਦੀ ਗੱਲ ਹੈ, ਉੱਥੇ ਨਾਲੋਂ ਨਾਲ ਇਹ ਹੈ ਕਿ ਗੁਰਸਿੱਖੀ ਤੁਹਾਡੇ ਕੋਲ ਹੈ ਤੇ ਬਾਣੀ ਦਾ ਤੁਹਾਨੂੰ ਆਸਰਾ ਹੈ। ਇੱਕੋ ਹੀ ਗੱਲ ਹੈ ਕਿ ਜਦੋਂ ਵੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਸਮੇਂ ਕੋਈ ਚੈਲੰਜ ਆਵੇ, ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਆਉਣਾ ਸੀ। ਇਹ ਸਾਡੇ 'ਚ ਘਾਟ ਕਿਉਂ ਹੈ? ਕਿਉਂਕਿ ਅਸੀਂ ਜਿਹੜੇ ਆਪ ਵੀ ਖੁਦ ਪਰਿਵਾਰਾਂ ਦੀ ਪਰਵਰਿਸ਼ ਕਰਦੇ ਹਾਂ, ਅਸੀਂ ਇੱਥੇ ਮਨਫੀ ਹੋ ਜਾਂਦੇ ਕਿ ਉਹਨਾਂ ਨੂੰ ਗੁਰਮੁਖੀ ਸਿਖਾਉਣੀ ਹੈ ਬੱਚਿਆਂ ਨੂੰ। ਗੁਰਬਾਣੀ ਦਾ ਅਰਥ ਪਤਾ ਹੋਵੇ, ਇੱਕ ਵਾਰ ਗੁਰੂ ਸਾਹਿਬ ਦੇ ਸਹਿਜ ਪਾਠ ਆਪ ਕੀਤੇ ਹੋਣ, ਸਾਨੂੰ ਜਦੋਂ ਪਤਾ ਲੱਗਦਾ ਉਹਦੇ 'ਚ ਆਨੰਦ ਆਉਂਦਾ। ਜਿਵੇਂ ਚਾਰੇ ਲਾਵਾਂ ਤੁਸੀਂ ਸਰਵਣ ਕੀਤੀਆਂ, ਇਹ ਲਾਵਾਂ ਇਹ ਜਸਟ ਕੋਈ ਰਸਮ ਨਹੀਂ ਹੈ, ਜਿਵੇਂ ਅਸੀਂ ਕਹਿੰਦੇ ਹਾਂ ਵਿਆਹ ਦੀ ਰਸਮ, ਆਨੰਦ ਕਾਰਜ ਦੀ ਰਸਮ, ਇਹ ਰਸਮ ਨਹੀਂ ਹੈ, ਇਹ ਸਾਡਾ ਜੀਵਨ ਜਾਚ ਹੈ, ਕੋਡ ਆਫ ਕੰਡਕਟ ਹੈ, ਇਹ ਕਨਸਟੀਟਿਊਸ਼ਨ ਹੈ, ਸੰਵਿਧਾਨ ਹੈ ਸਾਡਾ ਸਿੱਖੀ ਦਾ। ਤੇ ਜਦੋਂ ਤੁਸੀਂ ਪਰਕਰਮਾ ਵੀ ਕੀਤੀਆਂ, ਤੇ ਮੈਂ ਤਾਂ ਜਦੋਂ ਗੁਰਪ੍ਰਤਾਪ ਸਿੰਘ ਆਇਆ ਨੌਜਵਾਨ, ਸ਼ਾਇਦ ਬਹੁਤ ਘੱਟ ਦਫਾ ਆ ਹੁੰਦਾ, ਨਹੀਂ ਤਾਂ ਕੈਮਰਾਮੈਨ ਬੱਚਿਆਂ ਨੂੰ ਗਾਈਡ ਕਰਦੇ ਨੇ ਤੇ ਉਹ ਆ ਕੇ ਕਾਫੀ ਫਿਕਰਮੰਦ ਜੇ ਹੁੰਦੇ ਨੇ, ਪਰ ਜਿਸ ਕੌਨਫੀਡੈਂਸ ਨਾਲ ਸਤਿਗੁਰੂ ਨੇ ਬਖਸ਼ਿਸ਼ ਕੀਤੀ, ਇਹ ਨੌਜਵਾਨ ਆਇਆ ਤੇ ਆ ਕੇ ਪਹਿਲਾਂ ਸਤਿਗੁਰੂ ਦੀ ਪਰਕਰਮਾ ਕਰਕੇ ਮੱਥਾ ਟੇਕਿਆ, ਪਤਾ ਲੱਗਦਾ ਕਿ ਇਹ ਅੰਦਰ ਸਤਿਗੁਰੂ ਨੇ ਅੰਦਰ ਵੀ ਰੌਸ਼ਨੀ ਕੀਤੀ ਹੈ। ਜਿਹੜੀ ਗੁਰਬਾਣੀ ਦੀ ਲਾਵਾਂ ਦੀ ਵਿਆਖਿਆ ਮੈਂ ਗੁਜ਼ਾਰਿਸ਼ ਕਰਾਂਗਾ ਕਿ ਆਉਂਦੇ ਸਮੇਂ ਤੁਸੀਂ ਉਹ ਇੰਗਲਿਸ਼ 'ਚ ਵੀ ਪੰਜਾਬੀ 'ਚ ਵੀ ਤੁਹਾਨੂੰ ਮੀਨਿੰਗ ਮਿਲ ਜਾਣਗੇ। ਅਸਲ 'ਚ ਇਹ ਚਾਰ ਲਾਵਾਂ ਸਾਡੇ ਦੁਨੀਆ ਦੇ ਵਾਸਤੇ ਸਤਿਗੁਰੂ ਨੇ ਨਹੀਂ ਲਿਖੀਆਂ, ਇਹ ਆਤਮਾ ਤੇ ਪਰਮਾਤਮਾ, ਰੱਬ ਤੇ ਰੂਹ ਦਾ ਰਿਸ਼ਤਾ ਹੈ। ਪਰ ਕਿਉਂਕਿ ਅਸੀਂ ਸੰਸਾਰ ਨੂੰ ਵੀ ਵਧੀਆ ਬਣਾਉਣਾ ਹੈ, ਇਸ ਕਰਕੇ ਦੁਨਿਆਵੀ ਤੌਰ ਤੇ ਵੀ ਅਸੀਂ ਇਹਦਾ ਆਸਰਾ ਲੈਂਦੇ ਹਾਂ। ਜਿਹੜਾ ਮਨਪ੍ਰੀਤ ਕੌਰ ਤੁਹਾਡਾ ਪੱਲਾ ਗੁਰਪ੍ਰਤਾਪ ਸਿੰਘ ਨੂੰ ਫੜਾਇਆ, ਅਸਲ 'ਚ ਇਹ ਪੱਲੇ ਦਾ ਜਿਹੜਾ ਸ਼ਬਦ ਆ, ਪੱਲੇ ਤੈਂਡੇ ਲਾਗੀ, ਇਹ ਰੂਹ ਨੇ ਰੱਬ ਦਾ ਪੱਲਾ ਫੜਨਾ ਹੈ। ਪ੍ਰਤੀਕ ਕੀ ਹੈ? ਆਤਮਾ ਨੇ ਪਰਮਾਤਮਾ ਦਾ ਪੱਲਾ ਫੜਨਾ, ਅਸੀਂ ਸਾਰਿਆਂ ਨੇ ਇੱਕ ਸਤਿਗੁਰੂ ਦਾ ਪੱਲਾ ਫੜਨਾ। ਇਹ ਇਹ ਗੁਰਬਾਣੀ ਦੇ ਵਿੱਚ ਬਾਅਦ ਦੇ ਵਿੱਚ ਵਿਆਹ ਹੋਆ ਮੇਰੇ ਬਾਵਲਾ, ਇਹ ਜਿਹੜਾ ਵਿਆਹ ਵੀ ਹੈ ਨਾ, ਉਹ ਆਤਮਾ ਦੀ ਜਿਹੜੀ ਆਵਾਜ਼ ਹੈ। ਗੁਰੂ ਸਾਹਿਬ ਨੇ ਕਿਹਾ ਗੁਰਮੁਖੇ ਹਰ ਪਾਇਆ, ਮੈਂ ਸਤਿਗੁਰੂ ਪ੍ਰਾਪਤ ਕਰ ਲਿਆ। ਇਹ ਆਨੰਦ ਹੈ ਅਸਲ 'ਚ, ਇਸੇ ਕਾਰਨ ਹੀ ਇਹਦਾ ਨਾਂ ਆਨੰਦ ਕਾਰਜ ਹੈ। ਇਹ ਡੈਫੀਨੇਸ਼ਨ ਹੈ ਆਨੰਦ ਕਾਰਜ ਦੀ। ਤੁਹਾਡੇ ਨਾਲ ਤਾਂ ਗੱਲਾਂ ਕੀਤੀਆਂ ਕਿਉਂਕਿ ਇੰਨੀਆਂ ਪੰਥਕ ਸ਼ਖਸੀਅਤਾਂ ਬੈਠੀਆਂ। ਭਾਈ ਸੁਰਜੀਤ ਸਿੰਘ ਜੀ ਖੁਦ, ਮੈਂ ਮੁਨਾਸਬ ਨਹੀਂ ਸਮਝਦਾ ਕਿਸੇ ਦੀ ਵਿਅਕਤੀਗਤ ਪ੍ਰਸ਼ੰਸਾ, ਪਰ ਦੋਹੇ ਪਰਿਵਾਰ ਇੰਨੇ ਆ ਗੁਰਸਿੱਖੀ ਨਾਲ ਜੁੜੇ ਆ, ਖਹਿਰਾ ਸਾਹਿਬ ਤੇ ਇਧਰੋਂ ਪੰਧੇਰ ਪਰਿਵਾਰ। ਮੈਂ ਅਖੀਰ 'ਚ ਇੱਕ ਬੇਨਤੀ ਕਰਾਂਗਾ, ਬੇਸ਼ੱਕ ਅਸੀਂ ਸੰਸਾਰ ਦੇ ਵਿੱਚ ਵਿਚਰਨਾ ਹੈ, ਇਹ ਕੰਟਰੀ ਹੈ ਬਹੁਤ ਵਧੀਆ, ਪਰ ਦੋ ਚੀਜ਼ਾਂ ਅਸੀਂ ਜ਼ਿੰਦਗੀ 'ਚ ਨਹੀਂ ਭੁੱਲਣੀਆਂ, ਜ਼ੁਬਾਨ ਤੇ ਪਛਾਣ। ਤੇ ਸਤਿਗੁਰੂ ਦੀ ਹਜ਼ੂਰੀ 'ਚ ਮੈਂ ਜ਼ਿੰਮੇਵਾਰੀ ਨਾਲ ਕਹਿਣਾ, ਕਈ ਵਾਰ ਨਾ ਇਉਂ ਹੁੰਦਾ ਆਨੰਦ ਕਾਰਜ ਮੌਕੇ ਲੜਕਾ ਵੀ ਆਉਂਦਾ ਹੈ, ਸਿਰ ਤੇ ਦਸਤਾਰ ਬੰਨੀ ਹੁੰਦੀ ਹੈ, ਪ੍ਰੋਗਰਾਮ ਹੋ ਜਾਂਦਾ ਹੈ, ਅਗਲੇ ਦਿਨ ਰਿਸੈਪਸ਼ਨ ਤੇ ਜਾਈਦਾ ਤਾਂ ਮੁੰਡਾ ਲੱਭੀਦਾ ਵੀ ਕਿਹੜਾ ਮੁੰਡਾ ਸੀ ਕੱਲ ਬੈਠਾ, ਇੱਕ ਵੱਖਰਾ ਜਿਹਾ ਨਵਾਂ ਹੀ ਆਉਂਦਾ, ਕੋਈ ਪਤਾ ਹੀ ਨਹੀਂ, ਨਾ ਸ਼ਕਲ ਨਾ ਉਹੋ ਜਿਹੀ ਪਛਾਣ, ਲੱਗਦਾ ਵੀ ਆਪਣਾ ਹੀ ਹੈ ਬੱਚਾ, ਕੌਣ ਹੈ? ਤੇ ਉਦੋਂ ਪਤਾ ਲੱਗਦਾ ਨਹੀਂ ਜੀ ਇਹ ਕੱਲ ਤਾਂ ਕਾਰਵਾਈ ਜੀ ਕਰਨੀ ਸੀ, ਪ੍ਰੈਕਟੀਕਲ ਤਾਂ ਇਹੀ ਹੈ। ਨਹੀਂ ਨਹੀਂ ਨਹੀਂ, ਪ੍ਰੈਕਟੀਕਲ ਇਹ ਹੈ ਜਿਹੜੀ ਗੁਰੂ ਦੀ ਹਜ਼ੂਰੀ 'ਚ ਤੁਸੀਂ ਰੱਖਿਆ, ਇਹ ਦਸਤਾਰ ਸਿੰਘਾ ਇਸੇ ਤਰ੍ਹਾਂ ਕਾਇਮ ਰਵੇ। ਤੇ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਹੈ ਕਿ ਜਿਵੇਂ ਤੁਸੀਂ ਇੰਨੇ ਵਧੀਆ ਪਾਲਣ ਪੋਸ਼ਣ ਨਾਲ ਗੁਰਸਿੱਖੀ ਨਾਲ ਜੁੜਿਓ, ਅਗਲੀਆਂ ਪੀੜ੍ਹੀਆਂ ਵੀ ਗੁਰਸਿੱਖੀ ਨਾਲ ਜੁੜਨ, ਇਹ ਅਰਦਾਸ ਹੈ। ਤੇ ਦੂਸਰੀ ਗੱਲ, ਜ਼ੁਬਾਨ ਤੇ ਪਛਾਣ, ਊੜਾ ਤੇ ਜੂੜਾ, ਇਹ ਸਾਡੇ ਦੋ ਵਾਸਤੇ ਨਹੀਂ, ਬੱਚਿਆਂ ਵਾਸਤੇ, ਸਾਰੀ ਸੰਗਤ ਵਾਸਤੇ। ਅੱਜ ਪ੍ਰਣ ਕਰ ਲਈਏ, ਕਹਿੰਦੇ ਆ ਨਾ ਅਸੀਂ ਕਿ ਸਾਡੀ ਜਨਰੇਸ਼ਨ ਹੋਰ ਪਾਸੇ ਚਲੀ ਗਈ ਜੀ, ਸਾਡੇ ਬੱਚੇ ਸਪੋਰਟਸ ਨਹੀਂ, ਸਾਡੇ ਗਲਤ ਰਾਹਾਂ ਤੇ ਨੇ। ਸੱਚਾਈ ਇਹ ਹੈ ਕਿ ਜਿਸ ਭਾਂਡੇ ਨੂੰ ਥੰਧਿਆਈ ਹੋਏਗੀ ਨਾ, ਉਹ ਲਾਜ਼ਮੀ ਤੌਰ ਤੇ ਉਸੇ ਤਰ੍ਹਾਂ ਹੋਏਗਾ। ਜਿਨ੍ਹਾਂ ਨੂੰ ਗੁਰਮਤ ਦੀ ਥੰਧਿਆਈ ਲੱਗੀ ਹੈ ਨਾ, ਉਹ ਭਾਂਡੇ ਸਦਾ ਹੀ ਉਸੇ ਤਰ੍ਹਾਂ ਰਹਿਣਗੇ। ਸੋ ਇਹੀ ਅਰਦਾਸ ਸਾਡੀ ਸਾਰਿਆਂ ਦੀ ਹੈ। ਦੋਹਾਂ ਪਰਿਵਾਰਾਂ ਵੱਲੋਂ ਸਮੂਹ ਸਾਧ ਸੰਗਤ ਦਾ ਧੰਨਵਾਦ। ਗ੍ਰੰਥੀ ਸਿੰਘ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੀ, ਹਰਜੀਤ ਸਿੰਘ ਜੀ, ਸਾਡੇ ਵੀਰ ਭਾਈ ਬਗੀਚਾ ਸਿੰਘ, ਖਜ਼ਾਨਾ ਇਹਨਾਂ ਦਾ ਬਹੁਤ ਵਧੀਆ ਜਿਹੜਾ ਇਹਨਾਂ ਨੇ ਦੱਸਿਆ। ਇਸੇ ਤਰੀਕੇ ਨਾਲ ਭਾਈ ਗੁਰਿੰਦਰ ਸਿੰਘ ਜੀ ਜ਼ੀਰਾ, ਸਮੂਹ ਗੁਰਦੁਆਰਾ ਕਮੇਟੀ ਦਾ ਧੰਨਵਾਦ ਹੈ। ਸਤਿਗੁਰੂ ਜੀ ਕਿਰਪਾ ਕਰਨ ਤੇ ਭਾਈ ਬਾਜ ਸਿੰਘ ਜੀ ਦਾ ਵਿਸ਼ੇਸ਼ ਤੌਰ ਤੇ, ਕਿਉਂਕਿ ਸਕੱਤਰ ਹੋਵੇ ਤਾਂ ਇਦਾਂ ਦਾ ਹੋਵੇ ਬੰਦਾ, ਦੋ ਘੰਟੇ ਹੋਰ ਵੀ ਲੱਗ ਜਾਣ ਫਿਰ ਵੀ ਕੋਈ ਚਿੰਤਾ ਵਾਲੀ ਗੱਲ ਨਹੀਂ। ਤੇ ਭਾਈ ਸਾਹਿਬ ਬਲਬੀਰ ਸਿੰਘ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਮੈਂ ਕਰਦਾ, ਕਿਉਂਕਿ ਐਬਸਫੋਰਡ 'ਚ ਦੋ ਹੀ ਪਰਸਨੈਲਿਟੀ ਨੇ ਸਾਡੇ ਕੋਲ, ਬਾਜ ਸਿੰਘ ਜੀ ਤੇ ਬਲਬੀਰ ਸਿੰਘ ਜੀ। ਅੱਜ ਮੈਂ ਗੱਲ ਕਰਦਾ ਸੀ, ਮੈਂ ਕਿਹਾ ਦੋ ਮਿੰਟ ਹਾਜ਼ਰੀ ਲਵਾਉਂਗੀ, ਕਿਹਾ ਤਾਂ ਤੁਸੀਂ ਵੀ ਸੀ, ਪਰ ਉਹ ਕਹਿੰਦੇ ਵੀ ਗੱਲ ਇਹ ਹੈ ਕਿ ਹੁਣ ਸਾਰਿਆਂ ਦੀ ਸੰਗਤ ਦਾ ਧੰਨਵਾਦ ਸਮੂਹ ਸਾਧ ਸੰਗਤ ਦਾ ਮੇਰੇ ਵੱਲੋਂ ਕਰ ਦਿਓ। ਸੋ ਭਾਈ ਸਾਹਿਬ ਤੁਹਾਡੇ ਵੱਲੋਂ ਵੀ, ਬਾਕੀ ਵੀ ਗੁਰਮੁਖਾਂ ਵੱਲੋਂ ਸਾਰਿਆਂ ਦਾ ਧੰਨਵਾਦ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।